ਹੁਣ ਆਪਾਂ ਕੱਢ ਲਿਆ ਦੂਜਾ ਟਰੈਕਟਰ ਵੀ ਤੇ ਲੱਗ ਪਿਆ ਲਾਉਣ ਬੈਕ। ਇਹ ਟਰਾਲੀ ਲਾ ਕੇ ਉਹ ਟਰਾਲੀ ਪਾਉਣੀ ਆ ਤੇ ਬਾਅਦ ਚ ਆ ਕੇ ਦੂਜਾ ਝੋਨਾ ਵਢਾਉਂਦੇ ਆ ਤੇ ਸੈੱਟ ਆਈਏ ਮੰਡੀ। ਆ ਵਿੱਚ ਚੋਬਰੋ ਚਾਹ ਲਈ ਆ ਪੀ ਤੇ ਬਸ ਹੁਣ ਤੁਰਨ ਲੱਗੇ ਆ ਤੇ ਲਾ ਕੇ ਆਉਂਦੇ ਆ ਗੇੜੇ ਤੇ ਫਿਰ ਬਾਕੀ ਝੋਨਾ ਵਢਾਉਂਦੇ ਆ ਆ ਕੇ। ਉਦੋਂ ਨੂੰ ਤਰੇਲ ਤਰੂਲ ਲੈ ਜੂਗੀ, ਫਿਰ ਉਦੋਂ ਦੂਜਾ ਝੋਨਾ ਆ ਕੇ ਵਢਾ ਲਾਂਗੇ। ਲਾਇਆ ਵੀ ਚੋਬਰੋ, ਹੁਣ ਪਹੁੰਚ ਗਏ ਆਪਾਂ ਪੰਪ ਤੇ ਤੇ ਲੱਗੇ ਆ ਤੇਲ ਪਾਉਣ। ਤੇ ਫੇਰ ਦੂਜਾ ਟਰੈਕਟਰ ਆਪਣਾ ਉਹ ਖੜਾ, ਫਿਰ ਲਾ ਕੇ ਮੰਡੀ ਬਾਕੀ ਦੂਜਾ ਝੋਨਾ ਲਿਆਉਂਦੇ ਆ ਵਢਾ ਕੇ, ਉਦੋਂ ਤਰੇਲ ਤਰੂਲ ਲੈ ਜੂ। ਹਾਂਜੀ ਬਈ, ਹੁਣ ਆਪਾਂ ਪਹੁੰਚ ਗਏ ਸੀ ਮੰਡੀ ਤੇ ਆ ਖੜੇ ਆਪਣੇ ਟਰੈਕਟਰ ਤੇ ਸ਼ਿਖਵਾਣੀ ਵੇਂਦੇ ਵੀ ਇਹ ਕਿਆ ਲਗਾਇਆ ਸਰਦਾਰ ਲੋਗੋਂ ਨੇ। ਤੇ ਹੁਣ ਬਸ ਇੱਥੇ ਲਾਉਂਦੇ ਝੋਨਾ ਇੱਧਰ ਆ ਟਰੱਕ ਰੁਕਿਆ ਗਾਂ ਕਰਕੇ ਇੱਕ ਉਹ ਟਰਾਲੀ ਲਾਈ ਜਾਂਦੇ ਆ ਤੇ ਦੋਨੇ ਖੜੇ ਇੱਥੇ, ਸਕਰੀਨਾਂ ਦੋਨਾਂ ਦੀਆਂ ਚੱਲੀ ਜਾਂਦੀਆਂ। ਬਾਠ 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 ਬਾਠ। ਲੋ ਵੀ ਚੋਬਰੋ, ਇੱਕ ਤਾਂ ਇੱਥੇ ਲਾ ਤੇ ਲੱਗ ਪਿਆ ਲਾਉਣ ਤੇ ਦੂਜਾ ਖੜਾ ਉਹ ਸਾਹਮਣੇ। ਫਿਰ ਉਦੋਂ ਬਾਅਦ ਉਹ ਲਾਵਾਂਗੇ ਇੱਥੇ ਤੇ ਫਿਰ ਚੱਲਦੇ ਆ ਇਕੱਠੇ, ਉਦੋਂ ਬਾਅਦ ਵਢਾ ਕੇ ਲਿਆਉਂਦੇ ਦੂਜਾ। ਆ ਵੀ ਚੋਬਰੋ, ਹੁਣ ਦੂਜਾ ਟਰੈਕਟਰ ਵੀ ਲੱਗਿਆ ਲਾਉਣ ਬੈਕ ਤੇ ਫਿਰ ਇਹ ਲਾ ਕੇ ਉਦੋਂ ਬਾਅਦ ਜਾ ਕੇ ਫਿਰ ਦੂਜਾ ਲਵਾ ਕੇ ਲਿਆਉਂਦੇ ਆ। ਕੇਰਾਂ ਲੈ ਜਾ ਆਈ ਪਰ ਇਹ ਰੱਖ ਸਿੱਧੀ ਕਰ ਲਾ ਥੋੜੀ। ਇਹ ਲਾ ਕੇ ਲਾ ਕੇ ਫਿਰ ਦੂਜਾ ਜਾ ਕੇ ਵਢਾ ਕੇ ਲਿਆਵਾਂਗੇ, ਯਾਨੀ ਕਿ ਦੁਪਹਿਰ ਤਾਂ ਹੋ ਹੀ ਜਾਣੀ ਬਈ, ਦਸ ਗਿਆਰਾਂ ਵਜੇ ਘੱਟੋ ਘੱਟ ਮਸ਼ੀਨ ਚੱਲੂ। ਫਿਰ ਉਦੋਂ ਬਾਅਦ ਵੱਢਾਂਗੇ, ਚਾਰ ਤਿੰਨ ਚਾਰ ਵਜੇ ਆਵਾਂਗੇ ਇੱਥੇ ਮੰਡੀ। ਚਲੋ ਬਾਕੀ ਗੱਲਬਾਤ ਕਰਦੇ ਫੇਰ ਰਾਹ 'ਚ ਜਾਂ ਘਰੇ ਪਹੁੰਚ ਕੇ। ਲਓ ਵੀ ਚੋਬਰੋ, ਖੜ ਗਏ ਸੀ ਆ ਕੇ ਜੀਰੇ ਸ਼ਹਿਰ ਦੇ ਚੌਂਕ 'ਚ, ਆਪਣੀ ਸੜ ਗਈ ਸੁੱਚ। ਡੈਕ ਦੀ ਤਿੰਨ ਬੇਸਾਂ ਚੱਲਦੀਆਂ ਸੀ, ਤਿੰਨ ਖੜੀਆਂ ਸੀ ਤੇ ਬਾਕੀ ਮਰੂੰਡਾ ਡਿੱਗ ਪਿਆ। ਦੂਜਾ ਟਰੈਕਟਰ ਆਪਣਾ ਇੱਧਰ ਖੜਾ ਤੇ ਬਸ ਹੁਣ ਸੁੱਚ ਦਿੱਤੀ ਆ ਲਾ, ਫਿਰ ਚੱਲਦੇ ਆ ਜਾ ਕੇ ਦੂਜਾ ਝੋਨਾ ਵਢਾਉਂਦੇ ਆ। ਪਹਿਲਾਂ ਰੋਟੀ ਖਾਵਾਂਗੇ। ਬਰੋ ਟਰੈਕਟਰ ਲਾਦਾ ਸ਼ੈੱਡ ਥੱਲੇ ਤੇ ਦੂਜਾ ਟਰੈਕਟਰ ਖਲਿਆਰਤਾ ਉੱਤੇ ਤੇ ਖਾਂਦੇ ਆ ਰੋਟੀ, ਫਿਰ ਆਉਂਦੇ ਆ ਮਸ਼ੀਨ ਵਾਲੇ। ਤਾਂ ਹਾਂਜੀ ਬਾਈ, ਹੁਣ ਆਪਾਂ ਆ ਗਏ ਆ ਖੇਤ ਮੰਡੀਓਂ ਤੇ ਲੱਗ ਪਿਆ ਦੂਜੀ ਟਰਾਲੀ ਭਰਾਉਣ ਤੇ ਰੋਟੀ ਖਾ ਆਏ ਆ, ਦੂਜੀਆਂ ਟਰਾਲੀਆਂ ਮੰਡੀ ਲਾ ਆਏ ਆ। ਹੁਣ ਆ ਗਏ ਆ ਖੇਤ ਤੇ ਮਸ਼ੀਨ ਗਈ ਆਪਣੇ ਲੱਗ। ਬਰੋ ਨਾਲ ਲੱਗਵੀਂ ਆਪਾਂ ਛੱਡਤੀ ਮੋਟਰ, ਫਿਰ ਛੱਡਤਾ ਵਾਂ ਰੌਣੀ ਨੂੰ ਤੇ ਇਧਰ ਵੱਡੀ ਜਾਂਦੇ ਝੋਨਾ ਨਾਲ ਲੱਗ ਮਾਈ ਨਾਲ ਦੀ ਨਾਲ ਮੋਟਰ ਛੱਡ ਕੇ ਰੌਣੀ ਕਰਕੇ ਬੀਜਾਂ ਕਣਕ। ਹਾਂਜੀ ਬਈ, ਆਪਾਂ ਹੁਣ ਚੱਲੇ ਆ ਟਰਾਲੀ ਲਾਉਣ ਘਰੇ। ਦੂਜੀ ਉਹ ਰਾਜਦੀਪ ਭਰਾਈ ਜਾਂਦਾ ਤੇ ਝੋਨਾ ਵੱਧ ਜਾਣਾ, ਹੁਣ ਇੱਕ ਟਰਾਲੀ ਹੋਰ ਲਿਆਉਣੀ ਪੈਣੀ ਆ, ਫਿਰ ਉਦੋਂ ਬਾਅਦ ਵੱਢਾਂਗੇ ਘਰ ਕੋਲੇ। ਤਾਂ ਹਾਂਜੀ ਬਈ, ਹੁਣ ਆਪਾਂ ਟਰਾਲੀ ਦਿੱਤੀ ਆ ਲਾਹ ਸ਼ੈੱਡ ਥੱਲੇ ਤੇ ਹੁਣ ਆਪਾਂ ਪਾਉਣ ਲੱਗੇ ਆ ਦੂਜੀ ਟਰਾਲੀ ਤੇ ਦੂਜੀ ਟਰਾਲੀ ਫਿਰ ਰਾਜਦੀਪ ਲਾ ਜੂਗਾ ਜਾਂ ਇਕੱਠੀਆਂ ਲਿਆਵਾਂਗੇ, ਫਿਰ ਘਰ ਕੋਲੇ ਵਢਾਉਂਦੇ ਆ।
ਤਾਂ ਲੈ ਵੀ ਚੋਬਰੋ, ਖੇਤ ਗਏ ਆ ਤੇ ਟਰਾਲੀ ਜਾ ਕੇ ਲਾਏ ਆ।
ਬਸ ਓਏ।
ਚੈੱਕ, ਬੰਪਰ ਨਾਲ ਬੰਪਰ ਜੋੜਤਾ
ਕਰਦੇ ਬੰਦ ਨੂੰ।
ਤੇ ਟਰਾਲੀ ਆਪਾਂ ਲਾਏ ਆ।
ਓਏ।
ਬਸ ਆਪਣਾ ਇੱਥੇ ਆਹ ਰਹਿ ਗਿਆ ਥੋੜਾ ਜਿਹਾ ਕਿੱਲਾ ਕੁ, ਉਦੋਂ ਬਾਅਦ ਵੱਢ ਕੇ ਚੱਲਦੇ ਆ ਆਪਾਂ ਘਰ ਕੋਲੇ, ਫਿਰ ਉੱਥੇ ਵੱਢਦੇ ਆ। ਦੂਜੀ ਸੁੱਚ ਵੀ ਬੰਦ ਕਰਦੀ ਕਰਤੀ ਆ
ਕਰਤੀ ਆ।
ਜੀ। ਹੁਣ ਆ ਗਏ ਆਪਾਂ ਇੱਥੇ ਘਰ ਕੋਲੇ, ਗਾਂਹ ਵਾਲੇ ਖੇਤ ਦਾ ਦਿੱਤਾ ਕੰਮ ਨਿਬੇੜ ਤੇ ਬਾਈ ਮੰਗਦਾ ਚਾਹ। ਓਏ ਓਏ ਹਰਮਨ ਆਉਂਦਾ ਨਾ, ਸੁੱਚ ਕਟਾਇਓ ਆਵੇ ਪਰੇ। ਤਾਂ ਇੱਧਰ ਆਪਣਾ ਘਰ ਆ ਤੇ ਆਪਾਂ ਲੱਗ ਗਈ ਆ ਇੱਥੇ ਮਸ਼ੀਨ। ਤਾਂ ਦੂਜੀ ਟਰਾਲੀ ਆਉਂਦਾ ਰਾਜ ਦੀ ਪਾ ਕੇ, ਫਿਰ ਟਰਾਲੀਆਂ ਇੱਕ ਦੋ ਹੋਰ ਲਿਆਉਣੀਆਂ ਪੈਣੀਆਂ। ਫਿਰ ਸਾਰਾ ਝੋਨਾ ਵੱਢ ਕੇ ਉਸ ਤੋਂ ਬਾਅਦ ਲੈ ਕੇ ਚੱਲਦੇ ਆ ਮੰਡੀ। ਝਾਦਰਾ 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 ਲੱਗ ਪਏ ਆਪਾਂ ਹੁਣ ਪਾਉਣ ਦਾਣੇ। ਘਰ ਕੋਲੇ ਆ ਗਈ ਆ ਮਸ਼ੀਨ। ਇੱਧਰ ਆਪਣਾ ਘਰ ਆ, ਇੱਧਰ ਰਾਜ ਦੀ ਵਾਲੀ ਤੇ ਦੂਜਾ ਝੋਟਾ ਉਹ ਖੜਾ ਉਧਰ ਸੜਕ ਤੋਂ ਪਾਰ। ਇਹ ਚ ਦਾਣੇ ਦਿੱਤੇ ਕੇਰਾਂ ਪਵਾ, ਦੂਜਾ ਝੋਟਾ ਪਾ ਸੜਕ ਦਾ ਪਾਰ ਖੜਾ। ਨਾਲ ਦੀ ਨਾਲ ਲੈ ਜਾਣੇ ਆਪਾਂ ਮੰਡੀ। ਤਾਂ ਹਾਂਜੀ ਬਈ, ਹੁਣ ਆਪਾਂ ਆ ਗਏ ਸੀ ਘਰੇ ਤੇ ਝੋਨਾ ਲਿਆ ਆਪਾਂ ਵੱਢ, ਬਾ ਘਰ ਮੂਹਰੇ ਰਹਿ ਗਿਆ, ਉਹ ਵੱਢੀ ਜਾਂਦੇ ਆ। ਉਦੋਂ ਬਾਅਦ ਆਪਾਂ ਚੱਲਾਂਗੇ ਮੰਡੀ, ਰੋਟੀ ਖਾ ਕੇ ਚਾਹ ਪੀ ਕੇ। ਜੀ ਹੁਣ ਆਪਾਂ ਪਹੁੰਚ ਗਏ ਸੀ ਮੰਡੀ ਤੇ ਬਾਕੀ ਹੁਣ ਝੋਨਾ ਲਿਆ ਸਾਰਾ ਵਢਾ, ਬਾਕੀ ਗੇੜੇ ਲੈ ਕੇ ਆਉਂਦੇ ਆ। ਤੇ ਬਾਈ ਆ ਗਿਆ, ਕਹਿੰਦਾ ਯਾਰ ਗਾਣਾ ਲਾ ਕੇ ਦਿਓ ਪਹਿਲਾਂ, ਫੇਰ ਕਹਿੰਦਾ ਲਾਉਂਗਾ, ਕਹਿੰਦਾ ਉਹਨਾਂ ਮੈਂ ਲਾਉਂਦਾ ਹੀ ਨਹੀਂ।
ਕਿਹੜਾ ਗਾਣਾ ਲਾਉਣਾ ਬਾਈ? ਬਾਈ ਕਿਹੜਾ ਗਾਣਾ ਲਾਉਣਾ ਤੂੰ?
ਦੱਸ ਬਾਈ
ਗਾਣਾ ਦੱਸ ਕਿਹੜਾ।
ਹਾਂ ਬਾਈ ਯਾਰ, ਗਾਣਾ ਨਹੀਂ ਸੁਣਾਉਂਦੇ।
ਉਹ ਦੱਸ ਕਿਹੜਾ ਗਾਣਾ।
ਫੇਰ ਲਾਏਗਾ ਜੇ ਗਾਣਾ ਲਾਈਏ ਤੇ ਖੜੇ ਤੇ ਗਾਣਾ ਚੱਲਦਾ ਨਹੀਂ, ਹੁਣ ਕੀ ਕਰੀਏ?
ਹਾਂ ਹਾਂ, ਗਾਣਾ ਲਾ। ਜਿੱਦਾਂ ਮਰਜ਼ੀ ਚਲਾਓ, ਗਾਣਾ ਚੱਲ।
ਮਗਰੋਂ ਧੱਕਾ ਲਾਵਾਂਗੇ,
ਨਹੀਂ ਤਾਂ ਧੱਕਾ ਲਾ ਦਾਂਗੇ ਕੋਈ ਨੀ।
ਧੱਕਾ ਇੱਥੇ ਲਾਉਣਾ। ਲਾ ਦੇਗਾ ਧੱਕਾ?
ਕੋਈ ਨਹੀਂ ਲਾ ਲਾ ਫਿਰ ਲਾ ਦਿੰਦੇ ਤੈਨੂੰ ਗਾਣਾ। ਗਾਣੇ ਹੀ ਲਾਉਣ ਤੇ ਆ, ਦੂਜੀ ਟਰਾਲੀ ਵੀ ਖੜੀ ਆ, ਗੀਤ ਲਾਉਣ ਤੇ ਹੀ ਆਪਾਂ।
ਡੈਕ ਵਧੀਆ ਲੱਗਾ ਤੁਹਾਡਾ, ਉਹਦਾ ਨਹੀਂ ਗੱਲ।
ਉਹਦੇ ਵੀ ਲੱਗਾ, ਉਹ ਤੇ ਵੀ ਲੱਗਾ ਦੂਜੇ ਦੇ, ਉਹਦੇ ਵੱਡਾ ਇੱਕ।
ਤੇ ਬਸ ਫਿਰ ਵਿਹਲੇ ਹੀ ਆ, ਕਰਨਾ ਕੀ, ਗੀਤ ਲਾਉਣ ਤੇ ਹੀ ਆਪਾਂ। ਬਾ ਗੀਤ ਗੀਤ ਲਾਉਣ ਤੇ ਹੀ ਆ ਸਾਰੇ, ਸਾਰੀ ਰਾਤ ਇੱਥੇ ਹੀ ਆ, ਇੱਥੇ ਹੀ ਰਹਿਣਾ ਟਰੈਕਟਰ
ਉਹ ਬਾਈ ਰਾਤ ਨੂੰ ਇੱਥੇ ਹੀ ਆ। ਉਹ ਇੱਥੇ ਹੀ ਰਹਿਣਾ ਦੂਜਾ ਤਾਂ, ਇਹ ਚਲੇ ਜਾਣਾ ਬਾਅਦ ਚੋਂ ਪਿੰਡ।
ਮੇਰਾ ਭਰਾ। ਹਾਂਜੀ ਬਈ, ਹੁਣ ਆਪਾਂ ਦੂਜਾ ਟਰੈਕਟਰ ਵੀ ਦਿੱਤਾ ਲਾ ਤੇ ਲਾਈ ਜਾਂਦੇ ਆ ਚੋਬਰ, ਫੇਰ ਜਾਂਦੇ ਆ ਘਰੇ, ਲੈ ਕੇ ਆਉਣੇ ਦੋ ਗੇੜੇ। ਹਨੇਰਾ ਹੋਏ ਨਾ, ਹਨੇਰਾ ਹੋਏ ਨਾ ਸਾਨੂੰ ਦੂਜੇ ਗੇੜੇ ਲਿਆਉਂਦੇ ਆ ਵੀ। ਹਾਂਜੀ ਬਈ, ਕਰਤਾ ਉਹੀ ਕੰਮ ਕਾਲੇ ਮੂੰਹ ਵਾਲਿਆਂ ਨੇ, ਪਤਾ ਨਹੀਂ ਕਿਹੜਾ ਕਾਲੇ ਮੂੰਹ ਵਾਲਾ ਮੱਥੇ ਲੱਗਾ। ਟਰੈਕਟਰ ਚੰਗਾ ਭਲਾ ਲੈ ਕੇ ਆਏ ਆ, ਹੁਣ ਟਰਾਲੀ ਲਾ ਕੇ ਆਹ ਟਰਾਲੀ ਪਾਉਣੀ ਸੀ, ਇੱਕ ਆਹ ਪਾਈ ਕੇ ਲੈ ਕੇ ਆਣੀ ਸੀ, ਇੱਕ ਟਰਾਲੀਆਂ ਦੋ ਸ਼ੈੱਡ ਥੱਲੇ ਖੜੀਆਂ ਤੇ ਪਤਾ ਨਹੀਂ ਕਿਹੜਾ ਕਾਲੇ ਮੂੰਹ ਵਾਲਾ ਮੱਥੇ ਲੱਗਾ ਤੇ ਕਰਤਾ ਕੰਮ ਖਰਾਬ ਆ।
ਸਾਡਾ ਕੰਮ ਹੀ ਖਰਾਬ ਹੋ ਗਿਆ ਵੇ।
ਟਰੈਕਟਰ ਦਾ ਸਪੈਂਡਲ ਟੁੱਟ ਗਿਆ ਅੰਦਰੋਂ। ਹੁਣ ਰਾਜ ਦੀ ਮਿਸਤਰੀ ਨੂੰ ਲੈਣ ਗਿਆ, ਫਿਰ ਆ ਕੇ ਗੇੜਾ ਲਾ ਆਉਂਦੇ ਆ, ਬਾਕੀ ਇਕੱਠੇ ਲੈ ਜਾਂਗੇ। ਮਗਰ ਉਹਦੇ ਵੇਖ ਲੈ ਕੁੰਡੇ ਕੰਡੇ ਜਾ।